ਸ਼ਹੀਦ ਆਜਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜ੍ਹਸ਼ੰਕਰ ਵੱਲੋਂ ਸੰਸਥਾ ਦੇ ਪ੍ਰਧਾਨ ਐਡਵੋਕੇਟ ਜਸਵੀਰ ਸਿੰਘ ਰਾਏ ਦੀ ਅਗਵਾਈ ਹੇਠ ਛੋਟੇ-ਛੋਟੇ ਬੱਚਿਆਂ ਲਈ ਲਗਾਇਆ ਗਿਆ ਸਮਰ ਕੈਂਪ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਇਸ ਮੌਕੇ ਸਕੂਲ ਪੱਧਰ ਤੇ ਬੱਚਿਆਂ ਦਾ ਫੁੱਟਬਾਲ ਮੈਚ ਵੀ ਕਰਵਾਇਆ ਗਿਆ। ਇਸ ਮੌਕੇ ਇਨਾਮਾਂ ਦੀ ਵੰਡ ਹਲਕਾ ਵਿਧਾਇਕ ਅਤੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਵੱਲੋਂ ਕੀਤੀ ਗਈ। ਆਪਣੇ ਸੰਬੋਧਨ ਵਿੱਚ ਜੈ ਕ੍ਰਿਸ਼ਨ ਸਿੰਘ ਰੋੜੀ ਨੇ ਜਿੱਥੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰ ਖੇਡਾਂ ਵੱਲ ਉਤਸ਼ਾਹਿਤ ਹੋਣ ਲਈ ਪ੍ਰੇਰਿਆ। ਇਸ ਮੌਕੇ ਕਲੱਬ ਵੱਲੋਂ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਅਤੇ ਉਹਨਾਂ ਦੇ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਬਹੁਤ ਚੰਗਾ ਉਪਰਾਲਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਔਰ ਇਸ ਸਾਲ ਵੀ ਸਮਰ ਕੈਂਪ ਦੇ ਵਿੱਚ ਜਿਹੜੇ ਬੱਚੇ ਆ, ਉਹਨਾਂ ਨੇ ਜਿਹੜਾ ਆਪਣਾ ਗਰਮੀਆਂ ਦੀਆਂ ਛੁੱਟੀਆਂ ਸੀ, ਆਪਣੇ ਸਹੀ ਜਗ੍ਹਾ ਜਿਹੜਾ ਆ, ਆਪਣੇ ਆਉਣ ਵਾਲਾ ਭਵਿੱਖ ਜਿਹੜਾ ਆ, ਮੈਂ ਸਮਝਦਾ ਕਿ ਬੜਾ ਸੁਰੱਖਿਅਤ ਉਹਨਾਂ ਦਾ, ਕਿਉਂਕਿ ਜਿਹੜਾ ਇਨਸਾਨ ਗਰਾਊਂਡ ਨਾਲ ਜੁੜ ਗਿਆ, ਉਹ ਫਿਰ ਜਿਹੜਾ ਅੱਗੇ ਜਾ ਕੇ ਨਾ ਤਾਂ ਨਸ਼ੇ ਵੱਲ ਜਾਵੇ। ਔਰ ਇਸ ਗਰਾਊਂਡ ਨੇ ਤਾਂ ਸਪੈਸ਼ਲ ਤੌਰ ਤੇ ਸਾਡੇ ਗੜ੍ਹਸ਼ੰਕਰ ਨੂੰ ਔਰ ਸਾਡੇ ਦੇਸ਼ ਨੂੰ ਕਈ ਖਿਡਾਰੀ ਵੀ ਦਿੱਤੇ ਆ। ਕਈ ਜਿਹੜੇ ਸਾਡੇ ਬੱਚੇ ਆ, ਉਹ ਅਗਾਂਹ ਜਾ ਕੇ ਗਵਰਨਮੈਂਟ ਜੌਬ ਤੇ ਵੀ ਜਿਹੜੇ ਆ ਸਿਲੈਕਟ ਹੋਏ ਆ। ਮੈਂ ਸਮਝਦਾ ਕਿ ਇਹਦਾ ਸਾਰਾ ਉਪਰਾਲਾ ਸਾਡੇ ਰਾਏ ਸਾਹਿਬ, ਢਿੱਲੋਂ ਸਾਹਿਬ, ਬਾਕੀ ਸਾਡੀਆਂ ਜਿੰਨੇ ਵੀ ਸਾਥੀ ਖੜੇ ਨੇ, ਰਾਣਾ ਜੀ, ਇਹਨਾਂ ਦਾ ਬਹੁਤ ਚੰਗਾ ਉਪਰਾਲਾ ਹੈ ਔਰ ਹਰ ਸਾਲ ਜਿਹੜਾ ਆ ਸਪੋਰਟਸ ਨੂੰ ਲੈ ਕੇ ਜਿਹੜਾ ਆ ਸਾਡੇ ਇਲਾਕੇ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਉਂਦੇ ਆ। ਔਰ
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਡਵੋਕੇਟ ਜਸਵੀਰ ਸਿੰਘ ਰਾਏ ਨੇ ਦੱਸਿਆ ਕਿ ਇਹ ਸਮਰ ਕੈਂਪ 19 ਮਈ ਤੋਂ 30 ਜੂਨ ਤੱਕ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੜ੍ਹਸ਼ੰਕਰ ਦੀ ਫੁੱਟਬਾਲ ਗਰਾਊਂਡ ਵਿਖੇ ਲਗਾਇਆ ਗਿਆ। ਕੈਂਪ ਦੌਰਾਨ 7 ਸਾਲ ਤੋਂ 17 ਸਾਲ ਤੱਕ ਦੇ ਬੱਚਿਆਂ ਨੂੰ ਫੁੱਟਬਾਲ ਦੇ ਕੋਚਾਂ ਵੱਲੋਂ ਰੋਜ਼ਾਨਾ ਸ਼ਾਮ 4:30 ਵਜੇ ਤੋਂ ਸ਼ਾਮ 7 ਵਜੇ ਤੱਕ ਫੁੱਟਬਾਲ ਦੀ ਟ੍ਰੇਨਿੰਗ ਮੁਫਤ ਦਿੱਤੀ ਗਈ। ਉਨ੍ਹਾਂ ਕਿਹਾ ਕਿ ਸਮਰ ਕੈਂਪ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਰੋਜ਼ਾਨਾ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ।
ਅੱਜ ਸਾਡਾ 7 ਤੋਂ 17 ਸਾਲ ਦੇ ਬੱਚਿਆਂ ਦਾ ਫੁੱਟਬਾਲ ਦਾ ਸਮਰ ਕੈਂਪ, ਉਸ ਦਾ ਅੱਜ ਅਖੀਰਲਾ ਦਿਨ ਹੈ। ਸੋ ਸਾਨੂੰ ਬੜੀ ਖੁਸ਼ੀ ਔਰ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਸਾਡੇ ਸ਼ਹਿਰ ਦੇ ਡਿਪਟੀ ਸਪੀਕਰ ਸਾਹਿਬ ਜੈ ਕ੍ਰਿਸ਼ਨ ਰੋੜੀ ਸਾਹਿਬ ਸੋ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ। ਔਰ ਅਗਲੇ ਸਾਲ ਵਾਸਤੇ ਔਰ ਇਹੀ ਅਸੀਂ ਅੱਗੇ ਰੱਖਦੇ ਹਾਂ ਕਿ ਜਿੱਦਾਂ ਹੁਣ ਨਵੰਬਰ ਮਹੀਨੇ ਫੁੱਟਬਾਲ ਦੇ ਅਸੀਂ ਟੂਰਨਾਮੈਂਟ ਵੀ ਕਰਾਉਣੇ ਹੈਗੇ, ਉਹਦੇ ਵਿੱਚ ਕਾਫੀ ਈਵੈਂਟਸ ਹੁੰਦੀਆਂ ਨੇ। ਸੋ ਅਗਲਾ ਟੂਰਨਾਮੈਂਟ ਜਿਹੜਾ ਹੈਗਾ, ਉਹ ਨਵੰਬਰ ਮਹੀਨੇ ਦੀ ਡੇਟਾਂ ਫਿਕਸ ਕਰ ਲਵਾਂਗੇ। ਔਰ ਉਹਦੇ 'ਚ ਪਿਛਲੇ ਸਾਲ ਵੀ ਅਸੀਂ ਹਰ ਵੇਲੇ ਸਾਡੇ ਰੋੜੀ ਸਾਹਿਬ ਇੰਚਾਰਜ ਹੋਊਗੇ ਜੀ, ਇਹਨਾਂ ਦੀ ਰਹਿਨੁਮਾਈ ਥੱਲੇ ਜੋ ਟੂਰਨਾਮੈਂਟ ਹੋਊਗਾ। ਔਰ ਸਮਰ ਕੈਂਪ ਦੀ ਮੈਂ ਗੱਲ ਕਰਦਾ ਜੀ, ਸਮਰ ਕੈਂਪ ਇਹ ਜਿਹੜਾ ਅਗਲਾ ਹੈਗਾ ਜੀ, ਉਹ ਜਿਹਦਾ ਸਾਡਾ ਬੱਚਾ ਇਹ ਇੱਕ ਥੋੜ੍ਹੇ ਦਿਨ ਪਹਿਲਾਂ ਉਹਦੀ ਥੋੜ੍ਹੀ ਮੰਨ ਲਓ ਇਸ ਦੁਨੀਆ ਤੋਂ ਚਲੇ ਗਿਆ, ਸਾਡੇ ਤੋਂ ਵਿਛੜ ਗਿਆ। ਉਹਦੀ ਯਾਦ ਵਿੱਚ ਅਸੀਂ ਜੋ ਟੂਰਨਾਮੈਂਟ ਨਵੰਬਰ ਮਹੀਨੇ ਹੋਣਾ, ਉਹਨੂੰ ਸਮਰਪਿਤ ਹੋਊਗਾ ਅੰਕਿਤ ਦੇ ਨਾਂ ਤੇ। ਤੇ ਨਾਲੇ ਹੀ ਸਾਡਾ ਬਹੁਤ ਪਿਆਰਾ ਬੱਚਾ ਤੇ ਭਰਾ ਸਾਡਾ ਕਹਿ ਸਕਦੇ ਹਾਂ, ਰਜਿੰਦਰ ਛਾਵਲਾ ਜੀ ਦਾ ਛੋਟਾ ਬ੍ਰਦਰ ਕੁਲਦੀਪ ਛਾਵਲਾ ਜੀ, ਉਹ ਇਸ ਦੁਨੀਆ ਤੋਂ ਚਲੇ ਗਿਆ ਜੀ। ਸੋ ਦੋਨਾਂ ਨੂੰ ਇਹ ਸਮਰਪਿਤ ਹੋਊਗਾ ਜੀ। ਇਲਾਕੇ ਦਾ ਵੱਧ ਤੋਂ ਵੱਧ ਅਸੀਂ ਉਪਰਾਲਾ ਕਰ ਸਕੀਏ ਜੀ। ਇਸ ਵਿੱਚ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਜੀ ਕਿ ਜਿੰਨੀਆਂ ਈਵੈਂਟਸ ਅਸੀਂ ਕਰਾਉਂਦੇ ਆ ਜੀ, ਟੂਰਨਾਮੈਂਟ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਲੱਬ ਕਰਾਉਂਦਾ, ਆਲੇ ਦੁਆਲੇ ਫੁੱਟਬਾਲ ਦੇ ਸਿਰਫ ਟੂਰਨਾਮੈਂਟ ਹੁੰਦੇ ਆ। ਅਸੀਂ ਆਲ ਇੰਡੀਆ ਲੈਵਲ ਤੇ, ਸਕੂਲ ਲੈਵਲ ਦੇ ਉੱਤੇ ਇੰਟਰ ਸਟੇਟ ਮੁਕਾਬਲੇ ਸਾਡੇ ਐਥਲੈਟਸ ਦੇ ਹੁੰਦੇ ਆ। ਉਸ ਤੋਂ ਇਲਾਵਾ ਬੱਚਿਆਂ ਨੂੰ ਪ੍ਰਮੋਟ ਕਰਨ ਵਾਸਤੇ ਰੱਸਾਕਸ਼ੀ ਦੇ ਮੁਕਾਬਲੇ ਕਰਾਉਂਦੇ ਆ।